ਪ੍ਰਤਾਪ ਬਾਜਵਾ ਨੇ ਅੱਜ ਜੰਮ ਕੇ ਸੈਂਟਰ ਸਰਕਾਰ ਤੇ ਨਿਸ਼ਾਨੇ ਸਾਧੇ ਤੇ ਕਿਹਾ, ਸੈਂਟਰ ਸਰਕਾਰ ਜਾਣਬੁੱਝ ਕੇ ਐਂਟੀ ਪੰਜਾਬ ਚੱਲ ਰਹੀ ਹੈ, ਇਹ ਸਾਡਾ ਸਿਲਕ ਰੂਟ ਵੀ ਨਹੀਂ ਖੁੱਲਣ ਦੇ ਰਹੇ। ਹੋਰ ਵੀ ਸੁਣੋ ਕੀ ਕੁਝ ਕਿਹਾ ਪ੍ਰਤਾਪ ਬਾਜਵਾ ਨੇ।
ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਚੈਲੰਜ। ਜਿਸ ਕਿਸਮ ਦੀਆਂ ਸੈਂਟਰ ਦੀਆਂ ਪਾਲਿਸੀਜ਼ ਨੇ, ਉਹ ਕੰਪਲੀਟਲੀ ਐਂਟੀ ਪੰਜਾਬ ਪਾਲਿਸੀਜ਼। ਤੁਸੀਂ ਵੇਖੋ, ਸਾਰੇ ਸੂਬੇ ਤਰੱਕੀ ਕਰ ਰਹੇ ਨੇ ਕਿਉਂਕਿ ਉਹਨਾਂ ਵਿੱਚ ਬੰਦਰਗਾਹਾਂ ਹੈ। ਸਾਡੀ ਇੱਕੋ ਸਾਡੇ ਕੋਲ ਬੰਦਰਗਾਹ ਸੀ, ਭਾਵੇਂ ਸੁੱਕੀ, ਉਹਨੂੰ ਅੰਮ੍ਰਿਤਸਰ ਕਿਹਾ ਜਾਂਦਾ ਸੀ। ਜਿਹੜਾ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ, ਸਿਲਕ ਰੂਟ ਜਿਹੜਾ ਸੀ, ਜਿੱਦਣ ਉਹ ਬਾਰਡਰ ਖੁੱਲ ਗਿਆ ਅਟਾਰੀ ਵਾਲਾ, ਵਾਘੇ ਵਾਲਾ, ਉਦਣ ਹੀ ਪੰਜਾਬ ਤਰੱਕੀ ਕਰ ਸਕਦਾ। ਪਰ ਜਾਣਬੁੱਝ ਕੇ ਇਹ ਸੈਂਟਰ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਪਛੜਾ ਰੱਖਣ ਵਾਸਤੇ ਬਹਾਨਾ ਲਾ ਕੇ ਬਾਰਡਰ ਦਾ, ਸਾਡਾ ਜਿਹੜਾ ਪੁਰਾਣਾ ਟ੍ਰੇਡ ਰੂਟ ਹੈ, ਜਿਹੜਾ ਸੈਂਟਰਲ ਏਸ਼ੀਆ ਨਾਲ ਜਾਂਦਾ, ਅੰਮ੍ਰਿਤਸਰ, ਲਾਹੌਰ ਤੋਂ, ਪਿਸ਼ਾਵਰ ਤੋਂ ਸਿੱਧਾ ਵਾਇਆ ਅਫਗਾਨਿਸਤਾਨ, ਉਹ ਜਾਣਬੁੱਝ ਕੇ ਰੋਕਿਆ। ਪੰਜਾਬ ਦੇ ਵਿੱਚ ਜਾਂ ਲੋਕ ਕਿਸਾਨੀ ਕਰਦੇ ਨੇ ਜਾਂ ਜੈ ਜਵਾਨ ਜਾਂ ਜੈ ਕਿਸਾਨ। ਅਜੇ ਤੱਕ ਕਿਸਾਨਾਂ ਦੀ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਨੇ ਨਰਿੰਦਰ ਮੋਦੀ ਨੇ, ਜਿਹੜਾ ਵਾਅਦਾ ਕੀਤਾ ਸੀ ਸੰਯੁਕਤ ਕਿਸਾਨ ਮੋਰਚੇ ਨਾਲ ਕਿ ਅਸੀਂ ਐਮਐਸਪੀ ਲੀਗਲਾਈਜ਼ ਕਰਾਂਗੇ, ਘੱਟ ਤੋਂ ਘੱਟ 20-22 ਕ੍ਰੌਪਸ ਦੇ ਉੱਤੇ, ਫਸਲਾਂ ਦੇ ਉੱਤੇ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ, ਲੀਗਲਾਈਜ਼ ਕਰਾਂਗੇ, ਉਹ ਅਜੇ ਤੱਕ ਕਿਸੇ ਤੱਕ ਕੋਈ ਮੀਟਿੰਗ ਤੱਕ ਨਹੀਂ ਬੁਲਾਈ ਗਈ, ਕਿਸੇ ਨਾਲ ਕੋਈ ਚਰਚਾ ਤੱਕ ਨਹੀਂ ਕੀਤੀ। ਤੇ ਫੌਜੀਆਂ ਦੀ ਜਗ੍ਹਾ ਟ੍ਰੈਡੀਸ਼ਨ ਜਿਹੜੀ ਪੰਜਾਬ ਦੀ ਹੈ, ਫੌਜ ਡਿਸਬੈਂਡ ਕਰ ਦਿੱਤੀ ਗਈ। ਇਹ ਪਹਿਲੀ ਵਾਰ ਵੇਖਿਆ ਫੌਜ ਨੂੰ ਡਿਸਬੈਂਡ ਕਰਕੇ ਅਗਨੀਵੀਰ 4 ਸਾਲ ਵਾਸਤੇ, ਜਿੱਥੇ 22 ਸਾਲ ਪੰਜਾਬ ਦਾ ਜਵਾਨ ਫੌਜ ਵਿੱਚ ਨੌਕਰੀ ਕਰਦਾ ਸੀ, ਉਹ ਡਿਸਬੈਂਡ ਕਰ ਦਿੱਤਾ। 4 ਸਾਲ ਦੇ, ਜਿਸ ਤਰ੍ਹਾਂ ਹੋਟਲਾਂ ਦੇ ਬਾਹਰ ਬਾਊਂਸਰ ਰੱਖੇ ਹੁੰਦੇ ਨੇ, 4 ਸਾਲ ਦੇ ਵਿੱਚ ਤੇ 3 ਸਾਲ ਤੇ ਆਰਮੀ ਦੀ ਨਿਰੀ ਬੇਸਿਕ ਟ੍ਰੇਨਿੰਗ ਹੈ। ਜਦੋਂ ਤੱਕ ਟ੍ਰੇਨਿੰਗ ਮੁੱਕਦੀ ਏ, ਉਹ ਫੌਜ ਵਾਲਾ ਰਿਟਾਇਰ ਹੋ ਗਿਆ। ਜਦੋਂ ਤੱਕ ਮੁੰਡਿਆਂ ਦਾ ਸ਼ਾਦੀ ਦਾ ਟਾਈਮ ਆਂਦਾ, ਜਦੋਂ ਰਿਸ਼ਤਾ ਪੁੱਛਦੇ ਨੇ, ਉਹ ਕਹਿੰਦੇ ਰਿਟਾਇਰਡ ਫੌਜੀ ਹੈ ਜੀ। ਹੁਣ ਦੱਸੋ, ਰਿਟਾਇਰਡ ਫੌਜੀ ਨੂੰ ਲੜਕੀ ਕੌਣ ਦੇਗਾ? ਨਾ ਸਾਡੀ ਕਿਸਾਨਾਂ ਦੀ ਮੰਗ ਪੂਰੀ, ਨਾ ਜਵਾਨਾਂ ਦੀ ਮੰਗ ਪੂਰੀ। ਬਾਰਡਰ ਉੱਤੇ ਬੀਐਸਐਫ 50 ਕਿਲੋਮੀਟਰ ਤੱਕ ਬਿਠਾ ਦਿੱਤੀ ਹੈ। ਵੱਡੇ ਪੈਮਾਨੇ ਤੇ ਡਰੋਨਸ ਤੇ ਨਸ਼ਾ ਜੇ ਆ ਰਿਹਾ, ਰੋਕਿਆ ਨਹੀਂ ਜਾ ਰਿਹਾ। ਜ਼ਿੰਮੇਵਾਰੀ ਜਿੱਥੇ ਪੰਜਾਬ ਪੁਲਿਸ ਦੀ, ਉੱਥੇ ਸੈਂਟਰਲ ਬਾਰਡਰ ਸਿਕਿਉਰਿਟੀ ਫੋਰਸਸ ਦੀ ਵੀ ਓਨੀ ਜ਼ਿੰਮੇਵਾਰੀ, ਸੈਂਟਰ ਸਰਕਾਰ ਦੀ ਵੀ ਓਨੀ ਜ਼ਿੰਮੇਵਾਰੀ।